ਆਪਾਂ ਪਹੁੰਚ ਗਏ ਲੰਗਜ਼ਾ। ਇੱਥੇ ਮਹਾਤਮਾ ਬੁੱਧ ਜੀ ਦਾ ਬਹੁਤ ਵੱਡਾ ਸਟੈਚੂ ਲੱਗਾ ਹੈ। ਆਜੋ ਬਈ, ਵਿੱਚ ਆਜੋ। ਤੇ ਉੱਪਰ ਚੋਟੀਆਂ ਤੇ ਸਨੋਫਾਲ ਹੋਇਆ, ਸਾਹਮਣੇ ਮਹਾਤਮਾ ਬੁੱਧ ਜੀ ਦੀ ਪ੍ਰਤਿਮਾ। ਚੱਲ ਕੇ ਦੇਖਦੇ ਹਾਂ ਆਪਾਂ। ਤੇ ਕਰਨ ਸਰ ਤੇ ਮੈਮ ਪਿੱਛੇ ਆ ਗਏ। ਚਲੋ ਆਪਾਂ ਦੇਖਦੇ ਹਾਂ ਅੱਗੇ ਚੱਲ ਕੇ। ਮਹਾਤਮਾ ਬੁੱਧ ਜੀ ਦੀ ਪ੍ਰਤਿਮਾ ਥੋੜਾ ਦੂਰੋਂ ਲੈਂਦੇ ਆਪਾਂ, ਪ੍ਰੋਪਰ ਆ ਜਾਏਗੀ। ਬਹੁਤ ਵੱਡੀ ਪ੍ਰਤਿਮਾ ਲੱਗੀ ਹੈ ਮਹਾਤਮਾ ਬੁੱਧ ਜੀ ਦੀ। ਬਹੁਤ ਲੋਕ ਆਏ ਹੋਏ ਨੇ ਇੱਥੇ, ਸੈਲਾਨੀ। ਛੋਟੇ ਛੋਟੇ ਖੇਤ ਬਣਾਏ ਹੋਏ ਇੱਥੋਂ ਦੇ ਲੋਕਾਂ ਨੇ। ਪਤਾ ਨਹੀਂ ਕਿਸ ਚੀਜ਼ ਦੀ ਖੇਤੀ ਕਰਦੇ ਨੇ। ਪਿੱਛੇ ਤਾਂ ਮਟਰਾਂ ਦੀ ਖੇਤੀ ਹੋ ਰਹੀ ਸੀ, ਇੱਥੇ ਪਤਾ ਨਹੀਂ ਕਿਸ ਚੀਜ਼ ਦੀ ਖੇਤੀ ਹੁੰਦੀ ਹੋਣੀ। ਆਪਾਂ ਹੁਣ ਇੱਥੋਂ ਨਿਕਲਦੇ ਹਾਂ। ਸਾਹ ਦਾ ਕਾਫੀ ਇਸ਼ੂ ਆ ਰਿਹਾ ਸੀ, ਮਨਪ੍ਰੀਤ ਦੀ ਵੀ ਹਾਲਤ ਮਾੜੀ ਹੈ। ਇੱਥੋਂ ਚੱਲ ਕੇ ਆਪਾਂ ਹੁਣ ਜਿਹੜਾ ਹਾਈਐਸਟ ਪੋਸਟ ਆਫਿਸ ਹੈ, ਉੱਥੇ ਜਾਂਦੇ ਹਾਂ। ਨਿਕਲਦੇ ਹਾਂ ਫਿਰ ਇੱਥੋਂ ਆਪਾਂ ਹੁਣ। ਜਿਵੇਂ ਵੀ ਹਾਈਐਸਟ ਜਿਹੜਾ ਆਪਣਾ ਵਰਲਡ ਦਾ ਉਹ ਹੈ ਪੋਸਟ ਆਫਿਸ, ਉਹ ਦੇਖਾਂਗੇ। ਥੱਲੇ ਦੇਖ, ਆਪਾਂ ਉੱਥੋਂ ਆਏ ਹਾਂ। ਬਹੁਤ।
ਆਪਾਂ ਪਹੁੰਚ ਗਏ comic, world's highest restaurant comic. ਸਾਰੇ ਆਪਾਂ ਆ ਗਏ ਇੱਥੇ। ਹੈਡ ਸਾਹਿਬ, ਮੈਂ, ਭਾਬੀ, ਜਮੀਲ, ਮਨਪ੍ਰੀਤ ਤੇ ਗੌਰਵ ਹੋਰੀ ਪਿੱਛੇ ਰਹਿ ਗਏ ਮੇਬੀ। ਪੂਰਾ ਮਜਮਾ ਲੱਗਾ ਹੈ, ਵਾਹਵਾ ਕਰਾਊਡ ਹੋਇਆ ਪਿਆ। ਐਵੇਂ ਦਾ ਵਿਊ ਆ ਕੋਮਿਕ ਦੇ ਆਲੇ ਦੁਆਲੇ। ਇਹ ਤੋਂ ਬਾਅਦ ਚ ਆਪਾਂ ਹੁਣ ਨਿਕਲਾਂਗੇ worlds highest post office, ਉਹ ਦੇਖਾਂਗੇ। ਆਪਾਂ ਪਹੁੰਚ ਗਏ worlds highest post office, ਇੱਥੇ ਲੱਗਿਆ ਤੇ ਪੋਸਟ ਆਫਿਸ ਉਹ ਸਾਹਮਣੇ ਹੈ, ਥੋੜਾ ਹਟ ਕੇ। ਆਪਾਂ ਨਿਕਲ ਕੇ ਹੁਣੇ ਦੇਖਦੇ ਹਾਂ ਉੱਥੇ, ਜੇ ਕਾਰਡ ਵਗੈਰਾ ਮਿਲ ਗਿਆ, ਕਾਰਡ ਪੋਸਟ ਕਰ ਦਾਂਗੇ। ਆਪਾਂ ਆ ਗਏ ਦੁਨੀਆ ਦੇ ਸਭ ਤੋਂ ਉੱਚੇ ਡਾਕਖਾਨੇ ਤੇ, ਤੇ ਦੇਖਦੇ ਹਾਂ ਆਪਾਂ, ਕਰਾਊਡ ਬਹੁਤ ਹੋਇਆ ਪਿਆ ਇੱਥੇ।
डाल भी दिया, ले चलो।
ਪੂਰੀ ਭੀੜ ਲੱਗੀ ਹੈ, ਸਾਰੇ ਜਣੇ ਕਾਰਡ ਪੋਸਟ ਕਰ ਰਹੇ ਨੇ। ਤੇ ਆਪਾਂ ਵੀ ਕਾਰਡ ਲਿੱਤਾ ਹੈ ਤੇ ਆਪਾਂ ਕਾਰਡ ਆਪਣੇ ਪਾਪਾ ਨੂੰ ਭੇਜ ਰਹੇ ਹਾਂ। ਆਪਾਂ ਵੀ ਕਾਰਡ ਪੋਸਟ ਕਰਦੇ ਹਾਂ ਇੱਥੋਂ। ਜੇਮਸਨ।
Do you want to put yourself or should I just post it?
ਆਪਾਂ ਕਾਰਡ ਪੋਸਟ ਕਰਤਾ ਪਾਪਾ ਨੂੰ ਇੱਥੋਂ ਤੇ ਕਰਾਊਡ ਬਹੁਤ ਹੈ, ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਦੂਰ ਤੱਕ ਕਰਾਊਡ ਹੈ, ਬੜੀਆਂ ਲਾਈਨਾਂ ਹੀ ਲੱਗੀਆਂ ਪਈਆਂ ਨੇ, ਇੰਨੇ ਸੈਲਾਨੀ ਆਏ ਹੋਏ ਨੇ ਇੱਥੇ। ਚਲੋ ਥੋੜ੍ਹਾ ਜਿਹਾ ਹੁਣ ਆਪਾਂ ਵੀ ਥੱਕੇ ਹੋਏ ਹਾਂ, ਨਿਕਲਦੇ ਹਾਂ ਇੱਥੋਂ ਅੱਗੇ ਬਾਈਕ ਤੇ।